ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਇੱਥੇ ਮੈਂ ਬਣਾਉਣ ਲੱਗੀ ਸੀਗੀ ਮੂਲੀ ਵਾਲੇ ਪਰਾਂਠੇ ਤੇ ਆਟਾ ਜਿਹੜਾ ਆਪਣਾ ਗੁੰਨ੍ਹਿਆ, ਇੱਥੇ ਮੂਲੀਆਂ ਕੱਦੂਕਸ ਕਰ ਰਹੀ ਹਾਂ। ਵੀਡੀਓ ਥੋੜੀ ਮੈਂ ਤੇਜ਼ ਕਰ ਦਿੱਤੀ ਸੀਗੀ, ਨਹੀਂ ਤਾਂ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੌਂਗ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਅਸੀਂ ਜਿਨ੍ਹਾਂ ਨੇ ਮੱਕੀ ਦੀ ਖਾਣੀ ਮੱਕੀ ਦੀ ਪਾ ਲਵਾਂਗੇ, ਜਿਨ੍ਹਾਂ ਨੇ ਕਣਕ ਦੀ ਖਾਣੀ ਕਣਕ ਵਾਲੇ ਪਰੌਂਠੇ ਬਣਾ ਦੇਣੇ। ਮੂਲੀਆਂ ਜਿਹੜੀਆਂ ਆਪਣੀਆਂ ਘਰ ਦੀਆਂ ਤੋੜੀਆਂ ਵੀਆਂ ਤੇ ਮੂਲੀਆਂ ਕੱਦੂਕਸ ਕਰ ਲਈਆਂ ਤੇ ਨਾਲ ਹੀ ਮੈਂ ਜਿਹੜਾ ਅਦਰਕ ਉਹ ਵੀ ਕੱਟ ਲੂੰਗੀ ਤੇ ਮੂਲੀਆਂ ਦਾ ਪਾਣੀ ਜਿਹੜਾ ਨਿਚੋੜ ਦੇਣਾ। ਜੇ ਕਣਕ ਵਾਲੇ ਪਰੌਂਠੇ ਬਣਾਉਣੇ ਤੇ ਉਹਨਾਂ ਦੇ ਨਿਚੋੜਨਾ ਪੈਂਦਾ ਤੇ ਮੱਕੀ ਦੀ ਤਾਂ ਅਸੀਂ ਇੱਦਾਂ ਹੀ ਪਾ ਦਿੰਦੇ ਹਾਂ। ਤੇ ਵੀਡੀਓ ਪਸੰਦ ਆਉਂਦੀ ਹੈ ਤੇ ਪਲੀਜ਼ ਲਾਈਕ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਆਹ ਵਾਲੇ ਚਿੱਲੀ ਕਟਰ 'ਚ ਮੈਂ ਅਦਰਕ ਤੇ ਮਿਰਚਾਂ ਜਿਹੜੀਆਂ ਗ੍ਰਾਈਂਡ ਕਰ ਲਈਆਂ। ਕਈ ਵਾਰ ਕੁੰਡੇ 'ਚ ਵੀ ਕੁੱਟ ਲੈਂਦੀ ਹਾਂ ਤੇ ਹੁਣ ਸਵੇਰੇ ਸਵੇਰੇ ਜਲਦੀ ਸੀਗੀ ਤੇ ਜਾਣ ਵਾਲਿਆਂ ਨੇ ਜਾਣਾ ਸੀਗਾ ਖਾ ਕੇ, ਤੇ ਫਿਰ ਸਵੇਰੇ ਸਵੇਰੇ ਕੰਮ ਜਿਹੜੇ ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਤੁਹਾਨੂੰ ਦੱਸਿਆ ਸੀਗਾ ਮੈਂ ਜੋ ਵੀ ਆਪਣੀ ਡੇਲੀ ਰੂਟੀਨ ਹੁੰਦੀ ਹੈ। ਤੇ ਫਿਰ ਬਾੜੇ ਵਗੈਰਾ ਜਾ ਕੇ ਮੱਝ ਮੁੱਝ ਚੋ ਕੇ ਹੁਣ ਵਿਹੜੇ ਵੂਹੜੇ ਸੰਭਰ ਕੇ ਫਿਰ ਮੈਂ ਲੱਗੀ ਸੀਗੀ। ਫਿਰ ਇੱਦਾਂ ਹੁੰਦਾ ਵੀ ਮੇਰੀ ਵਜ੍ਹਾ ਨਾਲ ਵੀ ਕਿਸੇ ਦਾ ਵੀ ਕੰਮ ਲੇਟ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਜਦੋਂ ਇੱਕੋ ਪਰਿਵਾਰ 'ਚ ਰਹਿੰਦੇ, ਸਾਡੇ ਫਰਜ਼ ਬਣਦਾ ਇੱਕ ਦੂਜੇ ਦੇ ਹੈ ਨਾ ਕੰਮਾਂ ਦਾ ਔਰ ਧਿਆਨ ਰੱਖਣਾ। ਜੋ ਵੀ ਆਪਣੀ ਆਪਣੀ ਡਿਊਟੀ ਹੈ ਤੇ ਇਮਾਨਦਾਰੀ ਨਾਲ ਨਿਭਾਉਣੀ ਪੈਂਦੀ ਹੈ। ਤੇ ਤੁਹਾਨੂੰ ਪਤਾ ਘਰੇਲੂ ਔਰਤ ਦੀ ਤਾਂ ਇਹੀ ਡਿਊਟੀ ਹੁੰਦੀ ਹੈ ਵੀ ਟਾਈਮ ਨਾਲ ਰੋਟੀ ਪਾਣੀ ਬਣਾਓ, ਜਿਨ੍ਹਾਂ ਨੇ ਵੀ ਕੰਮ ਕਰਦੇ ਜਾਣਾ। ਕਿ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਕਿ ਮੇਰੀ ਵਜ੍ਹਾ ਨਾਲ ਕੋਈ ਵੀ ਕੰਮ ਤੇ ਲੇਟ ਨਾ ਹੋਣ, ਨਾ ਬੱਚੇ ਤੇ ਨਾ ਹੀ ਇਹਨਾਂ ਦੇ ਪਾਪਾ। ਤੇ ਇਸ ਲਈ ਮੈਂ ਸਵੇਰੇ ਸਵੇਰੇ ਮੇਰੀ ਪੂਰੀ ਜਾਣੀ ਸਪੀਡ ਲੱਗੀ ਹੁੰਦੀ ਹੈ। ਇਸ ਤੋਂ ਬਾਅਦ ਹੀ ਰੋਟੀ ਖਾ ਕੇ ਚੱਲ ਜਾਂਦੇ, ਫਿਰ ਥੋੜ੍ਹਾ ਜਿਹਾ ਇੱਦਾਂ ਹੁੰਦਾ ਵੀ ਜਿਹੜਾ ਕੰਮ ਹੈ ਉਹ ਫਿਰ ਥੋੜ੍ਹਾ ਸ਼ਾਂਤੀ ਨਾਲ ਕਰ ਲਈਏ। ਤੇ ਲਓ ਜੀ, ਪਰੌਂਠੇ ਆਪਣੇ ਬਣ ਕੇ ਆਓਗੇ ਤਿਆਰ, ਜਿਹਨੇ ਜਿਹਨੇ ਖਾਣੇ ਤੇ ਆ ਜਾਓ। ਤੇ ਜ਼ਿਆਦਾ ਮੈਂ ਕੋਈ ਮਸਾਲੇ ਨਹੀਂ ਪਾਏ ਹੈਗੇ, ਨਮਕ ਪਾਤਾ ਸੀਗਾ ਮਸਾਲੇ ਵਾਲਾ, ਉਹ 'ਚ ਸਾਰਾ ਕੁਛ ਪੀਸਿਆ ਵਾ। ਤੇ ਚੁੱਲ੍ਹੇ ਤੇ ਹੀ ਮੈਂ ਸਵੇਰੇ ਸਵੇਰੇ ਜਿਹੜੀ ਰੋਟੀ ਬਣਾਉਂਦੀ ਹੁੰਦੀ ਹਾਂ, ਥੋੜ੍ਹੀ ਜਿਹੀ ਮੱਕੀ ਦੀ ਬਣਾ ਲਵਾਂਗੇ ਤੇ ਕਣਕ ਦੀ ਖਾਣ ਵਾਲਿਆਂ ਨੂੰ ਕਣਕ ਦੀ ਬਣਾਤੀ, ਕਿਉਂਕਿ ਮੱਕੀ ਦੀ ਵੀ ਹੁਣੀ ਖਾਣ ਖਾ ਹੋਣੀ, ਮਤਲਬ ਜਿੱਦਾਂ ਤੁਹਾਨੂੰ ਪਤਾ ਹੀ ਹੈ ਠੰਡ ਜਿਹੜੀ ਹੁਣ ਬਹੁਤ ਘੱਟ ਗਈ ਹੈ, ਇਸ ਵਾਰ ਤਾਂ ਇੰਨੀ ਠੰਡ ਪਈ ਨਹੀਂ ਹੈਗੀ। ਤੇ ਸਵੇਰੇ ਸਵੇਰੇ ਅਸੀਂ ਮੱਕੀ ਦੀ ਬਣਾਉਂਦੇ, ਰਾਤ ਨੂੰ ਨਹੀਂ ਬਣਾਉਂਦੇ ਹੈਗੇ, ਰਾਤ ਨੂੰ ਕਣਕ ਦੀ ਬਣਾਈ ਦੀ। ਜਿਸ ਦਿਨ ਸਾਗ ਹੋਵੇ ਉਸ ਦਿਨ ਦੋਨੋਂ ਟਾਈਮ ਜਿਹੜੀ ਰੋਟੀ ਮੱਕੀ ਦੀ ਬਣਦੀ ਹੈ। ਚਲੋ ਜੀ, ਪਰੌਂਠਾ ਆਪਣਾ ਬਣ ਕੇ ਹੋ ਗਿਆ ਤਿਆਰ। ਮੈਂ ਇੱਥੇ ਮੱਖਣ ਹੀ ਲਾ ਰਹੀ ਹਾਂ ਇਹਨੂੰ। ਤੁਸੀਂ ਜੋ ਵੀ ਪਸੰਦ ਕਰੋ, ਮਤਲਬ ਕਿ ਤੇਲ ਕਾੜ ਕੇ ਲਾਉਂਦੇ ਪਰੌਂਠਿਆਂ ਨੂੰ ਜਾਂ ਫਿਰ ਦੂਜਾ ਦੇਸੀ ਘੀ ਜਾਂ ਡਾਲਡਾ। ਅਸੀਂ ਤਾਂ ਜਿਹੜਾ ਤਾਜ਼ਾ ਮੱਖਣ ਕੱਢਿਆ ਵਾ ਉਹੀ ਮੈਂ ਲਗਾ ਦਿੱਤਾ।
ਆਹ ਕੀਤਾ ਸੂਟ ਤਿਆਰ ਮੈਂ ਅੱਜ। ਇਸ ਤਰ੍ਹਾਂ ਤੁਸੀਂ ਵੀ ਜਿੱਦਾਂ ਸਸਤਾ ਸੂਟ ਲੈ ਕੇ ਲੈਸ ਲਾ ਕੇ ਤਿਆਰ ਕਰ ਸਕਦੇ। ਤੇ ਇਹ ਸੂਟ ਹੈਗਾ ਸਿਰਫ ਪੰਜ ਸੌ ਰੁਪਏ ਦਾ। ਤੇ ਆਹ ਲੈਸ ਲਗਾ ਲਈ ਇਹਦੇ, ਆਹ ਦੇਖੋ, ਤੇ ਨੀਚੇ ਪੌਂਚਿਆਂ ਤੇ। ਤੇ ਜਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਸੂਟ ਸਿਲਾਈ ਕੀਤਾ ਹੋਇਆ ਮੇਰਾ, ਨਾਲ ਪਲਾਜੋ। ਤੇ ਇਹ ਪੰਜ ਸੌ ਰੁਪਏ ਦਾ ਸੂਟ ਹੈ ਤੇ ਨਾਲ ਲੈਸ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਜਰੂਰ ਦੱਸਿਓ। ਇਹ ਬਨਾਰਸੀ ਸਿਲਕ ਜਿਹੜੀ ਅੱਜ ਕੱਲ੍ਹ ਚੱਲਦੀ ਪਈ। ਇਹ ਨੌ ਸੌ ਦਾ ਦੇ ਗਿਆ।
ਤੁਸੀਂ ਚੰਗੀ ਤਰ੍ਹਾਂ ਵੀਡੀਓ ਨਹੀਂ ਦੇਖਦੇ?
ਨਹੀਂ ਨਹੀਂ, ਬਹੁਤ ਪਿਆਰਾ।
ਨਹੀਂ, ਮੈਂ ਰੇਟ ਨਹੀਂ ਦੱਸਿਆ ਸੀ, ਮੈਂ ਕਮੈਂਟ ਕਰਕੇ ਪੁੱਛੂੰਗੀ।
ਹਾਂ, ਇਹਨੇ ਨਾ ਰੇਟ ਨਹੀਂ ਦੱਸਿਆ। ਇਹਦੇ ਨਾਲ ਕੀ ਹੈ?
ਮੇਰੇ ਵਿਊਅਰਸ ਘਰੇ ਆ ਕੇ ਪੁੱਛਣ।
ਇਹਦੇ ਨਾਲ ਕੀ ਹੈ?
ਐਦਾਂ ਦਾ ਸਟਾਲ ਹੈ, ਸਲਵਾਰ ਤੇ ਵੀ ਆਹੀ ਡਿਜ਼ਾਈਨ ਹੈ,
ਫੈਨਸ ਪਹੁੰਚੇ ਘਰੇ ਸੂਟ ਦਾ ਰੇਟ ਪੁੱਛਣ ਲਈ।
ਹਾਂ, ਨਹੀਂ, ਬਹੁਤ ਪਿਆਰਾ।
ਅੱਗੇ ਪਿੱਛੇ ਸਾਰੇ ਹੀ ਹੈ।
ਇਹਦੇ ਤੇ ਗੋਲਡਨ ਕਲਰ ਚੋਂ ਲਗਾ ਕੇ ਨਾ
ਨਾ ਹੁਣ ਗੋਲਡਨ ਕਲਰ ਵੀ ਲਗਾਉਣਾ ਪਊ ਕੁਛ।
ਲਗਾ ਲਈ ਯਾਰ, ਉਹਨੇ ਹੀ ਫੈਂਸੀ ਹੋ ਜਾਣਾ ਥੋੜਾ ਜਿਹਾ।
ਹਾਂ, ਬਹੁਤ ਵਧੀਆ ਲੱਗੂਗਾ।
ਉਹ ਦੇਖੋ।
ਅੱਜ ਮੈਂ ਬਣਾਉਣ ਲੱਗੀ ਮਟਰਾਂ ਵਾਲੇ ਚਾਵਲ। ਮਟਰ ਤੇ ਗਾਜਰਾਂ ਪਾ ਕੇ ਬਣਾਵਾਂਗੇ। ਆਹ ਸਾਰਾ ਸਮਾਨ ਜਿਹੜਾ ਕੱਟ ਲਿਆ ਤੇ ਹੁਣ ਤੇਲ ਪਾ ਲੈਂਦੇ। ਤੇਲ ਪਾ ਲਓ ਚਾਹੇ ਘੀ, ਜੋ ਵੀ ਤੁਸੀਂ ਵਰਤਦੇ। ਤੇ ਇਹਨੂੰ ਥੋੜਾ ਜਿਹਾ ਗਰਮ ਕਰਕੇ ਫਿਰ ਪਾਉਣਾ ਇਹਦੇ ਵਿੱਚ ਜੀਰਾ, ਕੜੀ ਪੱਤਾ ਤੇ ਥੋੜੀ ਜਿਹੀ ਪਾ ਦੇਣੀ ਹਿੰਗ। ਜੀਰਾ ਜਿਹੜਾ ਆਪਣਾ ਬਰਾਊਨ ਜਿਹਾ ਹੋ ਗਿਆ ਤੇ ਫਿਰ ਪਾਣੇ ਪਿਆਜ਼। ਪਿਆਜ਼ਾਂ ਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ, ਬਸ ਥੋੜਾ ਜਿਹਾ ਕਰਨਾ। ਇੱਧਰ ਮੈਂ ਮਟਰ ਵੀ ਕੱਢ ਲਏ, ਧੋ ਲਏ ਤੇ ਗਾਜਰਾਂ ਵੀ ਇਸ ਤਰ੍ਹਾਂ ਕਰਕੇ ਲੰਬੀਆਂ ਲੰਬੀਆਂ ਕੱਟ ਲਈਆਂ। ਤੇ ਆ ਇੱਕ ਟਮਾਟਰ ਤੇ ਦੋ ਜਿਹੜੀਆਂ ਹਰੀਆਂ ਮਿਰਚਾਂ।
ਪਿਆਜ਼ ਜਿਹੜੇ ਥੋੜ੍ਹੇ ਜਿਹੇ ਆਪਣੇ ਭੁੱਜ ਗਏ, ਜ਼ਿਆਦਾ ਨਹੀਂ ਭੁੰਨਣੇ ਹੈਗੇ, ਬਸ ਇਹਨਾਂ ਦਾ ਕੱਚਾਪਨ ਹੀ ਕੱਢਣਾ। ਫਿਰ ਪਾ ਦੇਣਾ ਟਮਾਟਰ ਜਿਹੜੇ ਕੱਟੇ ਸੀ। ਹੁਣ ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਤੇ ਨਮਕ ਪਾ ਦੇਣਾ ਅਸੀਂ ਇਹਦੇ ਵਿੱਚ। ਨਮਕ ਹੀ ਪਾਉਣਾ, ਕਈ ਹਲਦੀ ਵਾਲੇ ਵੀ ਬਣਾਉਂਦੇ, ਪਰ ਮੈਂ ਸਿਰਫ ਨਮਕ ਪਾ ਕੇ ਬਣਾਉਂਗੀ। ਤੇ ਹੁਣ ਪਾ ਦੇਣੀ ਮਟਰ ਤੇ ਹੁਣ ਗਾਜਰਾਂ ਵੀ ਪਾਤੀਆਂ ਤੇ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਣਾ। ਪਾਣੀ ਜਿਹੜਾ ਮੈਂ ਪਹਿਲਾਂ ਹੀ ਗਰਮ ਕੀਤਾ ਵਾ ਇਹ। ਤੇ ਫਿਰ ਇਹਦੇ ਵਿੱਚ ਪਾਵਾਂਗੇ ਚੌਲ। ਚੌਲਾਂ 'ਚ ਤਾਂ ਤੁਹਾਨੂੰ ਪਤਾ ਹੀ ਹੈ, ਜਿਵੇਂ ਇੱਕ ਗਲਾਸ ਪਾਓ ਚੌਲਾਂ ਦਾ ਤੇ ਦੋ ਗਲਾਸ ਪਾਣੀ ਦੇ, ਤੇ ਗਾਜਰਾਂ ਤੇ ਮਟਰਾਂ ਜਿੰਨਾ ਪਾਣੀ ਮੈਂ ਪਹਿਲਾਂ ਹੀ ਪਾਤਾ। ਪਾਣੀ ਗਰਮ ਸੀਗਾ ਤੇ ਥੋੜ੍ਹੇ ਜਿਹਾ ਢੱਕ ਕੇ ਫਿਰ ਮੈਂ ਇਹ 'ਚ ਚੌਲ ਐਡ ਕਰੂੰਗੀ। ਜੇ ਜੇ ਨਾਲ ਹੀ ਚਾਵਲ ਪਾ ਲਓ ਨਾ, ਫਿਰ ਵਿੱਚ ਰਲ ਜਾਂਦੇ ਆ। ਇਸ ਤਰ੍ਹਾਂ ਕਰਕੇ ਥੋੜ੍ਹੀਆਂ ਜਿਹੀਆਂ ਗਾਜਰਾਂ ਤੇ ਮਟਰ ਨਰਮ ਹੋ ਜਾਣਗੇ, ਫਿਰ ਜਿਹੜੇ ਚੌਲ ਅਸੀਂ ਇਹਦੇ ਵਿੱਚ ਐਡ ਕਰਨੇ। ਗਾਜਰਾਂ ਜਿਹੜੀਆਂ ਤੇ ਮਟਰ ਨਰਮ ਹੋ ਗਏ ਤੇ ਹੁਣ ਪਾ ਦੇਵਾਂਗੇ ਇਹਦੇ ਵਿੱਚ ਚੌਲ ਜਿਹੜੇ ਮੈਂ ਧੋਤੇ ਆ। ਤੇ ਬਾਕੀ ਜਿੰਨਾ ਅਸੀਂ ਚੌਲਾਂ ਦੇ ਵਿੱਚ ਪਾਣੀ ਪਾਉਣਾ ਉਸ ਹਿਸਾਬ ਨਾਲ ਹੀ ਪਾ ਦੇਣਾ। ਤੇ ਗਾਜਰਾਂ ਮਟਰ ਤੇ ਸਾਡੇ ਹੋ ਹੀ ਗਏ ਨਰਮ। ਤੇ ਥੋੜ੍ਹਾ ਜਿਹਾ ਮਸਾਲਾ ਵੀ ਮੈਂ ਹੁਣੇ ਪਾ ਦੇਣਾ, ਬਾਅਦ 'ਚ ਜਿਹੜਾ ਹਰਾ ਧਨੀਆ ਪਾਉਂਗੀ ਤਾਂ ਕਿ ਮਸਾਲਾ ਜਿਹੜਾ ਇਹਦੇ ਵਿੱਚ ਮਿਕਸ ਹੋ ਜਾਵੇ ਸਾਰਾ। ਮਸਾਲਾ ਵੀ ਹੁਣੇ ਪਾ ਦੇਣਾ ਤਾਂ ਕਿ ਮਸਾਲਾ ਜਿਹੜਾ ਮਿਕਸ ਹੋ ਜਾਵੇ, ਫਿਰ ਉਸ ਤੋਂ ਬਾਅਦ ਹਰਾ ਧਨੀਆ ਪਾਉਂਗੀ। ਆ ਪਾਣੀ ਜਿਹੜਾ ਮੇਰਾ ਗਰਮ ਕੀਤਾ ਵਾ, ਬਸ ਮੈਂ ਇੰਨੀ ਕੁ ਜਿੰਨਾ ਇਹ 'ਚ ਪੈਣਾ, ਡੇਢ ਦੋ ਗਲਾਸ ਜਿਹੜੇ ਗਰਮ ਕੀਤੇ ਸੀ। ਮੈਨੂੰ ਇੱਦਾਂ ਖੁੱਲ੍ਹੇ ਹੀ ਵਧੀਆ ਲੱਗਦੇ ਚੌਲ, ਹੈ ਨਾ, ਘਰੇ ਬਣਾਉਂਦੇ ਅਸੀਂ ਮਟਰ ਗਾਜਰਾਂ ਪਾ ਕੇ, ਬਹੁਤ ਛੇਤੀ ਬਣ ਜਾਂਦੇ ਕੜਾਹੀ ਦੇ ਵਿੱਚ। ਚੌਲ ਆਪਣੇ ਬਣ ਕੇ ਤਿਆਰ ਹੋ ਗਏ ਤੇ ਹੁਣ ਪਾ ਲਾਂਗੇ ਧਨੀਆ ਇਹਦੇ ਵਿੱਚ। ਗੈਸ ਜਿਹੜਾ ਬੰਦ ਕਰ ਦੇਣਾ, ਥੋੜ੍ਹੀ ਬਹੁਤੀ ਜਿਹੜੀ ਕਸਰ ਹੈ ਭਾਫ ਨਾ ਹੋ ਜਾਣੀ। ਤੇ ਢੱਕਣ ਦੇ ਦਾਂਗੀ ਉੱਪਰ, ਕੜੀ ਪੱਤਾ ਜਿਹੜਾ ਇਹ ਕੱਢ ਦੇਣਾ। ਤੇ ਤੁਸੀਂ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੇ ਚੌਲ ਬਣਾਉਣ ਦੀ ਆਹ ਵਾਲਾ ਤਰੀਕਾ। ਬਸ ਸਿੰਪਲ ਤਰੀਕੇ ਨਾਲ ਅਸੀਂ ਤਾਂ ਇੱਦਾਂ ਹੀ ਬਣਾਈਦਾ, ਜ਼ਿਆਦਾ ਜਿਹੜੇ ਵਾਧੂ ਮਸਾਲੇ ਨਹੀਂ ਪਾਈਦੇ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਪਲੀਜ਼ ਲਾਈਕ ਕਰਿਓ ਤੇ ਫੁੱਲ ਵਾਚ ਕਰਿਓ। ਵੀਡੀਓ ਪਸੰਦ ਆਉਂਦੀ ਤੇ ਅੱਗੇ ਸ਼ੇਅਰ ਵੀ ਕਰ ਦਿਓ। ਜਿਹੜੀ ਮੇਰੇ ਭੈਣ ਭਰਾ ਦੇਖਦੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਤੰਦਰੁਸਤੀਆਂ ਬਖਸ਼ੇ। ਚੰਗਾ ਜੀ, ਰੱਬ ਰੱਖਾ। ਚਲੋ ਜੀ, ਚੌਲ ਵਗੈਰਾ ਖਾ ਲਏ, ਬਰਤਨ ਮਾਂਜ ਲਏ ਤੇ ਹੁਣ ਬਣਾਵਾਂਗੇ ਸ਼ਾਮ ਦੀ ਸਬਜ਼ੀ ਗਾਜਰਾਂ ਮਟਰ।
ਤੁਹਾਨੂੰ ਪਤਾ ਹੀ ਜਿਹੜੇ ਗਾਜਰਾਂ ਮੈਂ ਲਿਆਈ ਸੀਗੀ ਕੱਟ ਕੇ ਆਪਣੇ, ਉਹੀ ਬਸ ਚੱਲਦੀਆਂ ਪਈਆਂ। ਜੇ ਜ਼ਿਆਦਾ ਦਿਨ ਰੱਖ ਲਓ ਫਿਰ ਮਲੱਕ ਜਿਹੀਆਂ ਜਾਣੀਆਂ, ਤੇ ਸੋਚਿਆ ਚੱਲ ਅੱਜ ਗਾਜਰਾਂ ਮਟਰ ਹੀ ਬਣਾ ਲਵਾਂ। ਚਲੋ ਜੀ, ਚਾਰ ਵੱਜ ਗਏ, ਸਬਜ਼ੀ ਨੂੰ ਤੜਕਾ ਲੱਗ ਗਿਆ ਤੇ ਹੁਣ ਲਾਈਏ ਕੱਪੜੇ। ਤੇ ਇੱਧਰ ਆਹ ਵਾਲਾ ਜਿਹੜਾ ਦੁਪਹਿਰ ਦਾ ਖਲਾਰਾ ਪਿਆ ਵਾ, ਆਪਣਾ ਸਿਲਾਈ ਸੈਂਟਰ ਖੋਲ੍ਹਿਆ ਵਾ ਸੀਗਾ, ਤੇ ਉਹ ਸਾਰਾ ਵੀ ਸਮਾਨ ਆਪਣਾ ਸੈੱਟ ਕਰੀਏ, ਚੱਕ ਕੇ ਰੱਖੀਏ, ਤੇ ਉਸ ਤੋਂ ਬਾਅਦ ਜਾਵਾਂਗੇ ਬਾੜੇ ਮੱਝ ਚੋਣ। ਚੰਗਾ ਜੀ, ਬਲੌਗ ਦਾ ਕਰਦੇ ਹੁਣ ਇੱਥੇ ਹੀ ਐਂਡ। ਤੇ ਜਿੰਨੇ ਵੀ ਹੋ ਸਕੇ ਛੋਟੇ ਮੋਟੇ ਜਿਹੜੇ ਦਿਨ ਦੇ ਕੰਮ ਹੈ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। ਬਲੌਗ ਪਸੰਦ ਆਉਂਦਾ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ। ਤੇ ਹੁਣ ਟਾਈਮ ਜਿਹੜਾ ਸਾਢੇ ਅੱਠ ਹੋ ਗਏ ਰਾਤ ਦੇ, ਤੇ ਬਸ ਇੰਨਾ ਕੁ ਸੀ ਅੱਜ ਦਾ ਬਲੌਗ। ਮੈਂ ਫਿਰ ਤੋਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਵੀ ਮੇਰੇ ਬਲੌਗ ਦੇਖਦੇ ਹੈ, ਤੇ ਪਰਮਾਤਮਾ ਹਮੇਸ਼ਾ ਉਹਨਾਂ ਨੂੰ ਤੰਦਰੁਸਤੀ ਔਰ ਉਹਨਾਂ ਦੀ ਉਮਰ ਲੰਬੀ ਕਰੇ ਤੇ ਹਰ ਮਨੋਕਾਮਨਾਵਾਂ ਪੂਰੀਆਂ ਕਰੇ। ਚੰਗਾ ਜੀ, ਰੱਬ ਰਾਖਾ।